ਇਹ ਹੈ ਜੀ ਚੌਦਾਂ ਸੌ ਇੱਕ ਬਾਸਮਤੀ, ਖੇਤਾਂ ਦੇ ਹਰੇ ਭਰੇ ਮਾਹੌਲ ਦਿਖਾ ਰਿਹਾ ਤੁਹਾਨੂੰ। ਦੇਖੋ ਤੁਸੀਂ, ਬਹੁਤ ਵਧੀਆ ਹੈ। ਫਸਲਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਹਰੇ ਭਰੇ ਖੇਤ। ਇੱਧਰ ਸਮਰਸੀਬਲ ਮੋਟਰਾਂ ਚੱਲ ਰਹੀਆਂ। ਇਹ ਆ ਪੰਜਾਬ ਸੋਨੇ ਦੀ ਚਿੜੀ, ਚੌਦਾਂ ਸੌ ਇੱਕ ਬਾਸਮਤੀਆਂ, ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ ਲੱਗ ਰਹੀਆਂ। ਸਮਰਸੀਬਲ ਮੋਟਰਾਂ ਵੀ ਚੱਲ ਰਹੀਆਂ। ਇਧਰ ਨਹਿਰੀ ਪਾਣੀ ਚੱਲ ਰਿਹਾ, ਵੀ ਦਿਖਾਉਣੇ ਤੁਹਾਨੂੰ। ਲਓ ਜੀ, ਨਹਿਰ ਦਾ ਪਾਣੀ ਵੀ ਚੱਲ ਰਿਹਾ ਹੈ। ਵੀਡੀਓ ਨੂੰ ਕਰਿਓ ਸ਼ੇਅਰ ਦੱਬ ਕੇ। ਖੇਤਾਂ ਦੇ ਮਾਹੌਲ ਦਿਖਾਉਣੇ ਤੁਹਾਨੂੰ ਆਪਾਂ, ਹਰੇ ਭਰੇ ਖੇਤ ਦੂਰ ਤੱਕ ਦੇਖੋ। ਇਹ ਹੈ ਪੰਜਾਬ ਦੀ ਖੇਤੀਬਾੜੀ, ਪੰਜਾਬ ਸੋਨੇ ਦੀ ਚਿੜੀ ਹੈ। ਦੇਖ ਰਹੇ ਹੋ ਤੁਸੀਂ News Lambi ਚੈਨਲ, ਫੋਲੋ ਜ਼ਰੂਰ ਕਰ ਲਿਓ, ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਨਹਿਰੀ ਪਾਣੀ ਚੱਲ ਰਿਹਾ ਹੈ ਖੇਤਾਂ ਨੂੰ ਪੂਰੀ ਸਪੀਡ 'ਚ। ਇੱਧਰ ਦਿਖਾਉਣੇ ਤੁਹਾਨੂੰ ਦੂਰ ਦੂਰ ਖੇਤ ਹਰੇ ਭਰੇ ਹੋਏ ਪਏ ਆ। ਮੋਟਰਾਂ ਚੱਲ ਰਹੀਆਂ, ਇੱਕ ਉਹ ਸਾਹਮਣੇ ਚੱਲ ਰਹੀ ਆ, ਉਹ ਮੋਨੋ ਬਲਾਕ ਆ। ਇੱਕ ਮੋਨੋ ਬਲਾਕ ਇੱਧਰ ਹੋਰ ਚੱਲ ਰਹੀ ਆ, ਆ ਸਾਹਮਣੇ। ਇਹ ਚੱਲ ਰਹੀ ਆ ਜੀ ਸਮਰਸੀਬਲ, ਪੰਜ ਇੰਚੀ ਪਾਈਪ ਆ। ਤਾਂ ਸਾਹਮਣੇ ਤੁਹਾਨੂੰ ਦਿਖਾਉਣਾ ਮੈਂ ਚੌਦਾਂ ਸੌ ਇੱਕ ਬਾਸਮਤੀ ਹੈ, ਸਰਸੇ ਜ਼ਿਆਦਾ ਵਿਕਰੀ ਹੁੰਦੀ ਇਹਦੀ, ਹਰਿਆਣੇ 'ਚ ਜ਼ਿਆਦਾ ਕਿਸਾਨ ਲੈ ਕੇ ਜਾਂਦੇ ਆ ਪੰਜਾਬ ਦੇ। ਉਧਰ ਇੱਕ ਟਰੈਕਟਰ ਚੱਲ ਰਿਹਾ ਫੋਰਡ ਸਾਹਮਣੇ, ਆਹ ਦੇਖ ਸਕਦੇ ਹੋ ਤੁਸੀਂ, ਇਹ ਤਿਆਰੀ ਕਰ ਰਿਹਾ ਝੋਨਾ ਲਾਉਣ ਦੀ। ਪਛੇਤੀਆਂ ਕੁਆਲਟੀਆਂ ਬਹੁਤ ਲਾਉਂਦੇ ਜ਼ਿਮੀਂਦਾਰ। ਥੋੜ੍ਹਾ ਜਿਹਾ ਹੁਣ ਮੌਸਮ ਸੋਹਣਾ ਹੋਇਆ, ਬਾਰਿਸ਼ਾਂ ਬੁਰਸ਼ਾਂ ਬਹੁਤ ਹੋਈਆਂ। ਤੇ ਕਿਵੇਂ ਲੱਗੇ ਖੇਤ ਹਰੇ ਭਰੇ, ਦੱਸਿਓ ਕਮੈਂਟ ਕਰਕੇ। ਸੋਹਣੇ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।